प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਪੁਲਿਸ ਨੇ ਨਸ਼ਾ ਤਸਕਰ ਦੀ 18 ਲੱਖ 16 ਹਜ਼ਾਰ 800 ਰੁਪਏ ਦੀ ਪ੍ਰਾਪਰਟੀ ਨੂੰ ਕੀਤਾ ਫਰੀਜ਼। ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਡਾਕਟਰ ਅਖਿਲ ਚੌਧਰੀ, ਐਸਐਸਪੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਨਸ਼ਾ ਤਸਕਰਾਂ ਖਿਲਾਫ ਲਗਾਤਾਰ ਕਾਰਵਾਈ ਜਾਰੀ ਹੈ ਅਤੇ ਜਿਨ੍ਹਾਂ ਨਸ਼ਾ ਤਸਕਰਾਂ ਖਿਲਾਫ ਐਨਡੀਪੀਐਸ ਐਕਟ ਦੇ ਕਮਰਸ਼ੀਅਲ ਮਾਤਰਾ ਦੇ ਮੁਕੱਦਮੇ ਦਰਜ ਹਨ, ਉਹਨਾਂ ਵੱਲੋਂ ਨਸ਼ਾ ਤਸਕਰੀ ਬਣਾਈ ਗਈ ਪ੍ਰਾਪਰਟੀ ਨੂੰ ਫਰੀਜ਼ ਕਰਾਉਣ ਲਈ 68F NDPS act ਤਹਿਤ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਪਾਸ ਭੇਜਿਆ ਜਾ ਰਿਹਾ ਹੈ। ਇਸੇ ਲੜੀ ਤਹਿਤ ਅਵਤਾਰ ਸਿੰਘ ਡੀਐਸਪੀ ਗਿੱਦੜਬਾਹਾ ਅਤੇ ਐਸਆਈ ਦੀਪਿਕਾ ਰਾਣੀ ਮੁੱਖ ਥਾਣਾ ਅਫਸਰ ਗਿੱਦੜਬਾਹਾ ਵੱਲੋਂ ਮਨੀਸ਼ਾ ਰਾਣੀ ਪਤਨੀ ਵਿਜੇ ਕੁਮਾਰ ਵਾਸੀ ਵਾਰਡ ਨੰਬਰ 19 ਰੂਪਨਗਰ ਗਿੱਦੜਬਾਹਾ ਦੀ ਪ੍ਰਾਪਰਟੀ ਨੂੰ ਕਾਨੂੰਨੀ ਪ੍ਰਕਿਰਿਆ ਅਨੁਸਾਰ ਫਰੀਜ਼ ਕਰਵਾਇਆ ਗਿਆ ਹੈ ਅਤੇ ਕੰਪੀਟੈਂਟ ਅਥਾਰਟੀ ਵੱਲੋਂ ਜਾਰੀ ਫਰੀਜ਼ਿੰਗ ਆਰਡਰਾਂ ਨੂੰ ਮਨੀਸ਼ਾ ਰਾਣੀ ਦੀ ਪ੍ਰਾਪਰਟੀ ਦੇ ਬਾਹਰ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਡੀਐਸਪੀ ਅਵਤਾਰ ਸਿੰਘ ਰਾਜਪਾਲ ਗਿੱਦੜਬਾਹਾ ਨੇ ਦੱਸਿਆ ਕਿ ਮਨੀਸ਼ਾ ਰਾਣੀ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਕਮਰਸ਼ੀਅਲ ਮਾਤਰਾ ਦੇ ਮੁਕੱਦਮੇ ਦਰਜ ਸਨ, ਜਿਸ ਵੱਲੋਂ ਨਸ਼ਾ ਤਸਕਰੀ ਕਰਕੇ ਪ੍ਰਾਪਰਟੀ ਬਣਾਈ ਗਈ ਸੀ, ਜਿਸ ਪ੍ਰਾਪਰਟੀ ਦੀ ਕੁੱਲ ਕੀਮਤ 18 ਲੱਖ 16 ਹਜ਼ਾਰ 800 ਰੁਪਏ ਬਣਦੀ ਸੀ, ਜਿਸ ਤੇ ਮਨੀਸ਼ਾ ਰਾਣੀ ਦੀ ਉਕਤ ਪ੍ਰਾਪਰਟੀ ਨੂੰ ਫਰੀਜ਼ ਕਰਾਉਣ ਲਈ 68F NDPS act ਤਹਿਤ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀ, ਜਿਸ ਦੇ ਆਰਡਰ ਮੌਸੂਲ ਹੋਣ ਤੇ ਉਸ ਦੀ ਪ੍ਰਾਪਰਟੀ ਦੇ ਬਾਹਰ ਫਰੀਜ਼ਿੰਗ ਆਰਡਰ ਲਗਾਇਆ ਗਿਆ ਹੈ। ਮਨੀਸ਼ਾ ਰਾਣੀ ਇਹ ਪ੍ਰਾਪਰਟੀ ਵੇਚ ਨਹੀਂ ਸਕੇਗੀ ਅਤੇ ਜਿਸ ਸੰਬੰਧੀ ਕੇਸ ਕੰਪੀਟੈਂਟ ਅਥਾਰਟੀ ਪਾਸ ਚੱਲੇਗਾ।
ਸਰ, ਕੀ ਮਾਮਲਾ ਕੀ ਹੈ ਜਿਹੜਾ ਨੋਟਿਸ ਲਾਇਆ ਗਿਆ, ਕੀ ਹੈ ਕੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਅਖਿਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅਸੀਂ ਮੁਹਿੰਮ ਵਿੱਢੀ ਹੋਈ ਹੈ, ਉਹਦੇ ਤਹਿਤ ਮੁਕੱਦਮਾ ਨੰਬਰ 46 ਮਿਤੀ 23/4/25 ਅੰਡਰ ਸੈਕਸ਼ਨ 22C 6185 ਥਾਣਾ ਗਿੱਦੜਬਾਹਾ ਦਾ ਰਜਿਸਟਰ ਕਰਕੇ 19 ਸ਼ੀਸ਼ੀਆਂ ਜਿਹੜੀਆਂ ਰੈਸਕੋ ਦੀਆਂ ਬਰਾਮਦ ਕੀਤੀਆਂ ਗਈਆਂ ਸੀਗੀਆਂ। ਇਹਦੇ 'ਚ ਅਸੀਂ ਇਹਨੂੰ ਰਿਕਵਰੀ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਪ੍ਰਾਪਰਟੀ ਨਸ਼ੇ ਦੀ ਕਮਾਈ ਕਰਕੇ ਬਣਾਈ ਸੀ, ਉਹਦਾ ਅਸੀਂ ਇੱਕ ਇਸ਼ਤਿਹਾਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ। ਇਹਨਾਂ ਦੀ ਪ੍ਰਾਪਰਟੀ ਦੀ ਕੁੱਲ ਕੀਮਤ ਹੈਗੀ 18 ਲੱਖ 16 ਹਜ਼ਾਰ 800 ਰੁਪਏ। ਇਹ ਹੈਗੀ ਮਨੀਸ਼ਾ ਰਾਣੀ, ਵਾਈਫ ਆਫ ਵਿਜੇ ਕੁਮਾਰ, ਵਾਰਡ ਨੰਬਰ 19, ਰੂਪਨਗਰ ਗਿੱਦੜਬਾਹਾ ਦੇ ਨਾਂ ਤੇ। ਕੰਪੀਟੈਂਟ ਅਥਾਰਟੀ ਨੇ ਇਹਨਾਂ ਨੂੰ ਉੱਥੇ ਪੇਸ਼ ਹੋਣ ਦਾ ਮੌਕਾ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਆਰਡਰ ਕਰਤੇ 68F ਦੇ। ਹੁਣ ਅਸੀਂ ਆਰਡਰ ਇਹਦੇ ਮਕਾਨ ਦੇ ਬਾਹਰ ਚਿਪਕਾਏ ਨੇ। ਇਹ ਹੁਣ ਇਸ ਆਰਡਰ ਦੇ ਤਹਿਤ ਨਾ ਇਹ ਪ੍ਰਾਪਰਟੀ ਸੇਲ ਕਰ ਸਕਦੇ, ਨਾ ਪਰਚੇਜ ਕਰ ਸਕਦੇ।
ਪਹਿਲਾਂ ਕੁੱਲ ਕਿੰਨੇ ਕੁ ਨੋਟਿਸ ਲਾਏ ਜਾ ਚੁੱਕੇ ਨੇ ਗਿੱਦੜਬਾਹਾ ਜਾਂ ਆਪਣੇ ਹਲਕੇ ਵਿੱਚ?
ਮੇਰੀ ਪੋਸਟਿੰਗ ਦੇ ਵਿੱਚ ਅਸੀਂ ਪੰਜ ਕੁੱਲ ਨੋਟਿਸ ਲਾ ਚੁੱਕੇ ਹਾਂ ਥਾਣਾ ਕੋਟ ਭਾਈ, ਥਾਣਾ ਗਿੱਦੜਬਾਹਾ ਦੇ ਏਰੀਏ 'ਚ, ਤੇ ਦੋ ਕੇਸ ਅਸੀਂ ਹੋਰ ਤਿਆਰ ਕਰਕੇ ਭੇਜੇ ਹੋਏ ਆ। ਜਦੋਂ ਕੰਪੀਟੈਂਟ ਅਥਾਰਟੀ ਨੇ ਮਨਜ਼ੂਰ ਕਰਤੇ ਤਾਂ ਨੋਟਿਸ ਉਹਨਾਂ ਦੇ ਘਰ ਦੇ ਬਾਹਰ ਚਿਪਕਾਏ ਜਾਣਗੇ।
गिद्दड़बाहा से पत्रकार गोविंद गुप्ता की रिपोर्ट।